ਈਸਾਈ ਤੇ ਯਹੂਦੀਆਂ ਤੇ ਈਸਾਈਆਂ ਤੋਂ ਪ੍ਰਭਾਵਿਤ ਹੈ ਇਸਲਾਮ। ਬੇਸ਼ੱਕ ਇਹ ਵੱਖਰੇ ਧਰਮ ਨੇ, ਪਰ ਜੜ ਇਹਨਾਂ ਦੀ ਇੱਕ ਹੈ। ਇਹ ਕਹਿੰਦੇ ਨੇ ਕਿ ਧਰਤੀ ਬਣਾ ਕੇ ਪ੍ਰਮਾਤਮਾ ਨੇ ਮਨੁੱਖ ਨੂੰ ਆਪਣੇ ਇੱਕ ਸੁੰਦਰ ਬਾਗ ਦੇ ਵਿੱਚ ਜਿੱਥੇ ਇਹ ਰਹਿੰਦਾ ਸੀ, ਇਹਨੂੰ ਧਰਤੀ ਤੇ ਸੁੱਟਿਆ ਹੈ। ਇਹ ਧਰਤੀ ਤੇ ਪੈਦਾ ਨਹੀਂ ਹੋਇਆ। ਅੰਮਾ ਹਵਾ ਤੇ ਆਦਮ ਨੂੰ ਧਰਤੀ ਤੇ ਬਹਿਸ਼ਤ।